ਅੱਜ ਸੰਡੇ ਸੀ ਤਾਂ ਲੇਟ ਹੋ ਗਿਆ, ਕੱਲ੍ਹ ਜਾਂ ਪਰਸੋਂ ਤੱਕ ਬੀਪ ਲੱਗ ਜਾਣੀ ਹੈ ਗਾਣੇ।
ਜੇ ਆਪਾਂ ਗੁਲਾਬ ਬਾਈ ਜੀ, ਦੇਖੋ ਬੈਠੇ ਆ, ਸਾਰੇ ਪੰਚਾਇਤ ਬੈਠੀ ਆ, ਆਪਣਾ ਸਰਪੰਚ ਬੈਠੇ ਨਾ ਪਿੰਡਾਂ ਦੇ।
ਜੀ ਜੀ।
ਤੇ ਵੀ ਜੇ ਆਪਾਂ ਯਾਰ ਬਾਈ ਗੀਤ ਨੂੰ ਹੀ ਹਟਾ ਦਈਏ ਜੇ ਅਸੀਂ।
ਗੀਤ ਪਤਾ ਚੱਕਰ ਕੀ ਹੈ, ਤੁਹਾਨੂੰ ਦੱਸਦਾ। ਮੈਂ ਕੰਪਨੀ ਨੂੰ ਗਾਣਾ ਵੇਚਤਾ ਸੀਗਾ ਜੀ, ਸਹੀ ਦੱਸਾਂ ਤੁਹਾਨੂੰ। ਮੈਂ ਉਹਨਾਂ ਤੋਂ ਪੈਸੇ ਲੈ ਲਏ, ਪੈਸੇ ਲੈ ਕੇ ਉਹ ਗਾਣਾ ਕੰਪਨੀ ਦਾ ਹੋ ਗਿਆ। ਮੈਂ ਉਹਨਾਂ ਨੂੰ NOC ਦੇਈ ਬੈਠਾ ਗਾਣੇ ਦੀ। ਉਹ ਹੁਣ ਕੀ ਹੈ ਜੀ, ਕੰਪਨੀ ਵਾਲੇ ਨੂੰ ਅਸੀਂ ਕਿਹਾ ਸੀ ਜਿੱਦੇ ਆਪਣਾ ਵਿਵਾਦ ਮਾੜਾ ਮਾੜਾ ਹੋਣ ਲੱਗਿਆ, ਜਿੱਦੇ ਮੈਂ ਮਾਫੀ ਦੀ ਵੀਡੀਓ ਪਾਈ, ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਈ ਮੈਂ ਤੁਹਾਨੂੰ ਗਾਣੇ ਦੇ ਬਦਲੇ ਗਾਣਾ ਦੇ ਦਿੰਦਾ, ਤੁਸੀਂ ਗਾਣਾ ਵੀ ਲਾਸਟ ਵਾਲਾ ਅੰਤਰਾ ਹੀ ਕੱਟ ਦਿਓ ਵੀ ਲਾਸਟ ਵਾਲਾ ਜਿਹੜਾ ਇੱਕ ਟੱਪਾ ਆਉਂਦਾ ਉਹ ਪੂਰਾ ਟੱਪਾ ਕੱਟ ਦਿਓ।
ਜੀ।
ਪਰ ਉਹ ਬਾਈ ਤੁਹਾਨੂੰ ਪਤਾ ਹੁਣ ਕੰਪਨੀ ਵਾਲਿਆਂ ਦਾ ਅਲੱਗ ਸਿਸਟਮ ਹੁੰਦਾ, ਉਹ ਕਹਿੰਦੇ ਸਾਡੇ ਕੋਲ NOC ਆ, ਅਸੀਂ ਤੁਹਾਡੇ ਤੇ ਕੇਸ ਕਰ ਦਾਂਗੇ। ਮਤਲਬ ਉਹ ਫਿਰ ਮੈਨੂੰ ਬਈ ਦੂਜੇ ਪਾਸੇ ਘੜੀਸੀ ਪਹਿਲਾਂ। ਹਾਂ, ਮੈਂ ਮਤਲਬ ਜਮਾਂ ਵਿਚਾਲੇ ਫਸ ਗਿਆ ਜੀ।
ਨਹੀਂ ਚਲੋ, ਜੇ ਉਹ ਬੀਪ ਲੱਗਦੀ ਉਹਦੇ ਨਾਲ
ਬੀਪ ਨਾਲ ਵੀ ਕੱਟੇ ਜਾਣਾ ਬਾਈ, ਉਹ ਸ਼ਬਦ ਹੀ ਕੱਟੇ ਜਾਣੇ ਆ। ਹਾਂ।
ਬੀਪ ਨਾਲ ਕੱਟਿਆ ਜਾਣਾ ਜੀ।
ਜੇ ਬੀਪ ਲੱਗਦੀ ਆ, ਠੀਕ ਆ।
ਹਾਂ।
ਆ ਮਾੜਾ ਉਹ ਮੇਰੇ ਨਾਲ ਦੇ ਮੁੰਡੇ ਕੋਲ ਹੈਗਾ।
ਇੱਕ ਬਾਈ ਜੀ, ਇੱਕ ਗੁਲਾਬ ਬਾਈ ਜੀ, ਇੱਕ ਮਿੰਟ ਬਾਈ ਜੀ, ਗੁਲਾਬ ਬਾਈ ਜੀ।
ਸਾਰੇ ਸਹਿਮਤ।
ਜੀ ਜੀ।
ਕਿੰਨੇ ਫਾਲੋਅਰ ਆਪਣੇ?
1.5 ਮਿਲੀਅਨ ਜੀ।
1.5 ਮਿਲੀਅਨ?
ਜੀ।
ਉਹਦੇ ਵਿੱਚ ਅਸੀਂ ਸਾਰੇ ਸਰਪੰਚ ਵੀ ਹੋਣੇ ਆ।
ਉਹਨਾਂ ਦੇ ਵਿੱਚ ਹਜੇ ਵੀ ਤੁਹਾਨੂੰ ਅਨਫੋਲੋ ਅਸੀਂ ਨਹੀਂ ਕਰਿਆ ਹੈਗਾ।
ਨਹੀਂ, ਨਹੀਂ।
ਕਿਉਂਕਿ ਅਸੀਂ ਤੁਹਾਨੂੰ ਚਾਹੁੰਦੇ ਹਾਂ।
ਦੇਖੋ ਤੁਸੀਂ, ਉਹ ਤੁਹਾਡਾ ਗੀਤ ਆ ਘਰ ਸਰਪੰਚ ਉਹਨੇ ਸਾਡੀ ਬਹੁਤ ਟੌਰ ਬਣਾਈ ਆ, ਪਰ ਭਾਈ ਆਹ ਗੱਲ ਨਾਲ ਸਾਡੀ ਬੇਇੱਜ਼ਤੀ ਬਹੁਤ ਹੋਈ, ਨਿੱਕੇ ਨਿੱਕੇ ਜਵਾਕ ਬੇਇੱਜ਼ਤੀ ਕਰਦੇ।
ਜੀ। ਮੈਂ ਤੁਹਾਨੂੰ ਦੱਸਦਾ ਜੀ, ਮੈਂ ਤੁਹਾਨੂੰ ਦੱਸਦਾ ਜੀ, ਮੈਂ ਆ ਵੀ ਗੱਲ ਮੇਰੀ ਕਿਸੇ ਸਰਪੰਚ ਵੀਰ ਨਾਲ ਗੱਲ ਹੋਈ, ਸ਼ਾਇਦ ਤੁਸੀਂ ਕਰਾਈ ਸੀ ਨਾ ਹੁਣ।
ਹਾਂ, ਮੈਂ ਕਰਾਈ ਸੀ, ਹਾਂ।
ਇਹ ਕੀ ਸੀਨ ਹੋਇਆ ਜੀ, ਅਸੀਂ ਨਾ ਜਦੋਂ ਗਾਣਾ ਕੀਤਾ ਜੀ, ਅਸੀਂ ਬੈਠੇ ਸੀਗੇ ਸਟੂਡੀਓ ਜੀ, ਮੇਰੇ ਆਲੇ ਦੁਆਲੇ ਨਾ ਚਾਰ ਪੰਜ ਕੋਈ ਜਿਹੜੇ ਆਪਾਂ ਤੋਂ ਵੱਡੀ ਉਮਰ ਦੇ ਬੰਦੇ ਹੁੰਦੇ ਆ, ਉਹ ਮੇਰੇ ਕੋਲੇ ਬੈਠੇ ਸੀ। ਉਹ ਬੈਠੇ ਬੈਠੇ ਜਦੋਂ ਅਸੀਂ ਗਾਣਾ ਕੀਤਾ, ਮੈਂ ਮਤਲਬ ਉਹਨੂੰ ਗਾਣਾ ਕਰਦੇ ਨੂੰ ਕਿਹਾ ਇਹ ਚੀਜ਼, ਮੈਂ ਯਾਰ ਇਹ, ਮੈਂ ਸਰਪੰਚ ਵਾਲੀ ਗੱਲ ਤੇ ਕੋਈ ਵਿਵਾਦ ਤਾਂ ਨਹੀਂ ਹੋ ਜੂ। ਤੇ ਮੈਂ ਇਹ ਚੀਜ਼ ਤੋਂ ਜਾਣੀ ਕਿ ਜੀ ਮੈਂ ਬਹੁਤ ਟਲਦਾ, ਕਿਉਂਕਿ ਮੈਂ ਵਿਆਹ ਵੂਹ ਕੀਤੇ ਆ ਨਾ, ਮੇਰੀ ਥੋੜ੍ਹੀ ਜਿਹੀ ਛਵੀ, ਚਲੋ ਲੋਕ ਮੈਨੂੰ ਪਿਆਰ ਕਰਦੇ ਆ, ਮੈਂ ਉਹ ਚੀਜ਼ ਕਰਕੇ
ਉਹਦੇ ਨਾਲ ਹੀ ਤੇਰੇ ਨਾਲ ਜੁੜੇ ਹੋਏ ਆ।
ਜੀ ਜੀ, ਮੈਂ ਉਸੇ ਚੀਜ਼ ਕਰਕੇ ਜੀ ਮੈਂ ਇਹ ਚੀਜ਼ਾਂ ਤੋਂ ਬਹੁਤ ਟਲਦਾ ਵੀ ਕਿਸੇ ਚੀਜ਼ ਦਾ ਵਿਵਾਦ ਨਾ ਹੋ ਜੇ। ਮੈਨੂੰ ਸਾਰੇ ਹੀ ਕਹਿੰਦੇ, ਨਹੀਂ ਨਹੀਂ ਯਾਰ, ਐਡੀ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਕਰ ਲਓ, ਕਹਿੰਦੇ ਐਡਾ ਮਸਲਾ ਨਹੀਂ ਹੁੰਦਾ। ਮੈਂ ਉਹਨਾਂ ਨੂੰ ਫੇਰ ਪੁੱਛਿਆ, ਮੈਂ ਕਿਹਾ ਯਾਰ ਕੋਈ ਚੱਕਰ ਨਾ ਹੋ ਜੇ। ਉਹ ਕਹਿੰਦੇ ਨਹੀਂ ਨਹੀਂ ਯਾਰ, ਵੀ ਐਡੇ ਮਸਲੇ ਵਾਲੀ ਸਾਨੂੰ ਲੱਗੀ ਨਹੀਂ ਗੱਲ।
ਬਈ ਉਲਝ ਤਾਂ ਤੂੰ ਗਿਆ ਨਾ।
ਉਹ ਪਰ ਉਹੀ ਗੱਲ ਆ ਨਾ ਜੀ, ਉਹ ਆਪਾਂ ਤਾਂ ਹੁਣ ਮੈਂ ਤਾਂ ਜੀ ਇੰਨਾ ਡੂੰਘਾ ਸੋਚਿਆ ਹੀ ਨਹੀਂ। ਮੈਂ ਕਿਹਾ ਯਾਰ ਆਪਣੇ ਵੱਡੇ ਭਰਾ, ਮੈਂ ਤੁਹਾਨੂੰ ਨਹੀਂ ਕਿਹਾ, ਮੈਂ ਕਿਹਾ ਸ਼ਾਇਦ ਜਾਂ ਤਾਂ ਉਹ ਆਪਣਾ ਚਲੋ ਮੇਰਾ ਨੁਕਸਾਨ ਚਾਹੁੰਦੇ ਹੋਣਗੇ ਭਾਈ, ਜਾਂ ਜਿਵੇਂ ਵੀ ਲਾ ਲਓ ਚਲੋ ਹਨਾ, ਮੈਂ ਉਹਨਾਂ ਦੀ ਰਾਏ ਸਲਾਹ ਕਰਕੇ ਮੈਂ ਮੰਨ ਗਿਆ, ਮੈਂ ਕਿਹਾ ਚੱਲ ਠੀਕ ਹੈ।
ਨਹੀਂ, ਮੈਂ ਮੰਨਿਆ ਬਾਈ ਕਹਿੰਦਾ ਯਾਰ ਮੈਂ ਦੇਖੀ ਗੱਲ ਯਾਰ,
ਬੈਠੇ ਆ। ਮੈਂ ਉਹਨਾਂ ਨੂੰ ਵੇਰਵਾ ਦਿੱਤਾ, ਮੈਂ ਕਿਹਾ ਜੀ ਅਸੀਂ ਕਾਫੀ ਟਾਈਮ ਆਪਾਂ ਬਾਈ ਰਹੇ ਆ ਨਾ।
ਜੀ ਆਪਾਂ ਤਾਂ ਹਾਂ ਜੀ ਹਾਂ ਜੀ ਜੀ ਜੀ
ਕਿਉਂਕਿ ਉਹ ਤੋਂ ਬਾਅਦ ਬਾਈ ਤੁਸੀਂ ਇੱਧਰ ਹੋ ਗਏ, ਅਸੀਂ ਚਲੋ ਕਬੀਲਦਾਰੇ 'ਚ ਪੈ ਗਏ। ਮੈਂ ਕਿਹਾ ਬਾਈ ਜੀ ਨੂੰ ਮੇਰੇ ਰੈਫਰੈਂਸ ਨਾਲ ਇੱਕ ਚਲੋ
ਮੈਨੂੰ ਤੁਹਾਡਾ ਨਾਂ ਲੈਤਾ ਸੀ ਕੱਲ੍ਹ, ਤੁਹਾਨੂੰ ਮੈਂ ਦੱਸਦਾ।
ਮੈਂ ਕਿਹਾ ਵੀ ਅਸੀਂ ਪਤਾ ਕੀ ਇਹ ਪ੍ਰਧਾਨ ਜੀ ਨੇ ਇੱਧਰ ਬੈਠੇ ਪ੍ਰਧਾਨ ਜੀ, ਅਸੀਂ ਕਿਹਾ ਵੀ ਆਪਾਂ 10 ਕੇ ਸਰਪੰਚ ਬਣਾ ਕੇ ਆਪਣੀ ਕਮੇਟੀ ਬਣਾ ਕੇ ਆਪਾਂ ਘਰੇ ਚੱਲਦੇ ਆ, ਇਹਨੂੰ ਮਸਲੇ ਨੂੰ ਉੱਥੇ ਹੀ ਬੈਠ ਕੇ ਆਪਾਂ ਉਹ ਕਰਾਂਗੇ।
ਜੀ ਜੀ ਮੈਂ ਤੁਹਾਨੂੰ ਦੱਸਦਾ ਜੀ, ਮੈਨੂੰ ਜਿੱਦੇ ਪਹਿਲੇ ਦਿਨ ਹੀ ਹੋਇਆ ਨਾ ਜੀ, ਮੈਨੂੰ ਆਪਣੇ ਦੋਸਤ ਆ ਮੁੰਡੇ, ਉਹਨਾਂ ਦਾ ਫੋਨ ਆਇਆ, ਮੈਨੂੰ ਕਹਿੰਦੇ ਵੀ ਸਾਡੇ ਪਿੰਡ ਦੇ ਨਾ ਸਾਡਾ ਗਰੁੱਪ ਬਣਿਆ ਹੋਇਆ ਕੋਈ ਸਰਪੰਚ ਆ ਜੀ। ਕਹਿੰਦੇ ਵੀ ਉਹ ਵੀ ਦੋ ਚਾਰ ਸਰਪੰਚ ਇਦਾਂ ਕਹਿੰਦੇ ਆ ਵੀ ਤੁਸੀਂ ਵੀਡੀਓ ਭੇਜ ਦਿਓ ਬਣਾ ਕੇ। ਮੈਂ ਵੀਡੀਓ ਭੇਜਣ ਲੱਗਿਆ ਸੀ ਜੀ ਬਣਾ ਕੇ। ਉਹ ਕੀ ਹੋਇਆ, ਮੇਰਾ ਚੱਲੀ ਜਾਂਦਾ ਫਿਲਮ ਦਾ ਸ਼ੂਟ, ਮੈਂ ਉੱਧਰ ਬਿਜ਼ੀ ਹੋਇਆ ਪਿਆ ਜੀ। ਮੈਂ ਕਿਹਾ ਬਾਈ ਮੈਂ ਤੁਹਾਨੂੰ ਭੇਜਦਾ, ਤੇ ਉਹ ਐ ਕਰਦੇ ਕਰਦੇ ਹੀ ਲੇਟ ਹੋ ਗਿਆ ਜੀ ਕੰਮ, ਤੇ ਸਵੇਰ ਨੂੰ ਇਹ ਜ਼ਿਆਦਾ ਗੱਲ ਵੱਧ ਗਈ। ਸਵੇਰੇ ਫਿਰ ਮੈਂ 11 ਕੁ ਵਜੇ ਮੈਂ ਵੀਡੀਓ ਪਾਤੀ ਵੀ ਜੇ ਕਿਸੇ ਵੀਰ ਨੂੰ ਠੇਸ
ਪਾਈ ਹੈ ਭਾਈ।
ਹਾਂ ਹਾਂ ਪਾਈ ਆਈ।
ਉਹ ਗੱਲ ਵੀ ਵਧੀਆ ਸੀ।
3 ਮਿਲੀਅਨ ਹੋਈ ਪਈ ਹੈ।
ਗੱਲ ਪਤਾ ਕੀ ਹੈ ਰੌਲਾ, ਮੰਨ ਕੇ ਚਲੋ ਜਦੋਂ ਕੋਈ ਆਪਾਂ ਵਰਲਡ ਬੰਦੇ ਦੇ ਮੁਤਾਬਕ ਚੱਲ, ਅੱਜ ਤੁਸੀਂ ਟੌਪ ਤੇ।
ਨਹੀਂ ਨਹੀਂ ਚਲੋ
ਨਹੀਂ ਚਲੋ,
ਸਾਡੇ
ਠੀਕ ਹੈ ਨਾ, ਉਹ ਗੱਲ ਜਦੋਂ ਤੁਸੀਂ ਤੁਹਾਡੇ ਮੂੰਹੋਂ ਇਹ ਗੱਲ ਚੱਲਦੀ ਆ ਤਾਂ ਉਹ ਗੱਲ ਇੱਕ ਵੱਡਾ ਇਸ਼ੂ ਬਣਨੀ ਬਣਨੀ ਆ। ਹੋ ਸਕਦਾ ਜੇ ਕੋਈ ਥੱਲੇ ਵਾਲੇ ਬੰਦੇ ਨੇ ਹੁੰਦਾ, ਹੋ ਸਕਦਾ ਨਹੀਂ ਚੱਲਦਾ, ਪਰ ਜਦੋਂ ਬੰਦਾ ਕਿਸੇ ਲੈਵਲ ਤੇ ਹੁੰਦਾ ਨਾ, ਉੱਥੇ ਉਹ ਗੱਲ ਆਟੋਮੈਟਿਕ ਚੱਕੀ ਜਾਂਦੀ।
ਬਾਈ ਦੱਸਾਂ ਕੀ ਗੱਲ ਆ, ਦੱਸਾਂ ਕੀ ਗੱਲ ਆ, ਹੁਣ ਬਾਈ ਗੁਲਾਬ ਸਾਡੇ ਜ਼ਿਲ੍ਹੇ ਦੀ ਮਾਣ ਆ, ਅਸੀਂ ਵੀ ਮਾਣ ਕਰਦੇ ਹਾਂ ਬਾਈ, ਸਾਡੇ ਥੱਪੜ ਵੱਜੀ ਆ।
ਤੁਹਾਨੂੰ ਮੈਂ ਹੋਰ ਚੀਜ਼ ਦੱਸਦਾ, ਤੁਹਾਨੂੰ ਮੈਂ ਹੋਰ ਦੱਸਦਾ ਜੀ।
ਹਾਂਜੀ ਹਾਂਜੀ।
ਮੇਰੇ ਜੀ ਤਿੰਨ ਪ੍ਰੋਗਰਾਮ ਲੱਗੇ ਜੀ ਜਿੱਦਣ ਦਾ ਗਾਣਾ ਹੈ ਤੇ ਜਿੱਦੇ ਦਾ ਵਿਵਾਦ ਹੋਇਆ ਉਦੋਂ ਦੇ ਦੋ ਲੱਗੇ ਜੀ।
ਜੀ ਬਾਈ।
ਅੱਜ ਵੀ ਤੁਸੀਂ ਮੇਰੇ 2.5 ਘੰਟਿਆਂ ਦਾ, 3 ਘੰਟੇ ਮੈਂ ਗਾ ਕੇ ਆਇਆ ਜੀ, 3 ਘੰਟਿਆਂ ਦਾ ਪ੍ਰੋਗਰਾਮ ਕਢਾ ਲਿਓ। ਮੈਨੂੰ 10 12 ਬੰਦਿਆਂ ਨੇ ਕਿਹਾ ਵੀ ਗਾਣਾ ਗਾ ਲੈ, ਮੈਂ ਗਾਣਾ ਨਹੀਂ ਗਾਇਆ। ਮੈਂ ਤੁਹਾਡੇ ਨਾਲ ਇਹ ਵਾਅਦਾ ਕਰਦਾ ਵੀ ਇਹ ਗਾਣਾ ਮੈਂ ਲਾਈਵ ਕਿਤੇ ਵੀ ਨਹੀਂ ਗਾਊਂਗਾ।
ਇੱਕ ਬਾਈ ਜੀ ਹੋਰ ਸੀ ਗੁਲਾਬ ਬਾਈ, ਵੀ ਜਿਵੇਂ ਹੁਣ ਬਾਈ ਜੀ ਜਿਵੇਂ ਰੀਲਾਂ ਚੱਲਦੀਆਂ
live ਤੋਂ ਤਾਂ
ਜੀ ਜੀ।
ਦੇਖੋ, ਕਿਉਂਕਿ ਬਾਈ ਜੀ ਜੇ ਅਸੀਂ ਤੁਹਾਨੂੰ ਪਿਆਰ ਕਰਦੇ ਹਾਂ ਜਾਂ ਅਸੀਂ ਤੁਹਾਡੇ, ਤੁਸੀਂ ਕਹਿ ਲਓ ਵੀ ਸਾਡੇ
ਸਾਡਾ ਮੈਟਰ ਸੋਲਵ ਕਰ ਦਿਓ ਬਾਈ।
ਹਨਾ ਵੀ ਬਾਈ ਜੀ ਜਿਵੇਂ ਰੀਲਾਂ ਨੇ, ਰੀਲਾਂ ਤੋਂ ਤੁਸੀਂ ਕਹਿ ਕੇ ਵੀ ਰਿਕੁਐਸਟ ਕਰ ਦੋ ਜਾਂ ਜਿਵੇਂ ਵੀ ਹੈ ਨਾ।
ਉੱਥੇ ਵੀ ਚੇਂਜ ਹੋ ਜਾਊਗਾ ਜੀ।
ਰੀਲਾਂ ਤੇ ਵੀ ਚੇਂਜ ਹੋ ਜਾਊਗਾ ਜੀ, ਸਾਰੇ ਕਿਤੇ ਚੇਂਜ ਹੋ ਜਾਊਗਾ ਜੀ ਗਾਣਾ। ਪਰ ਚੱਕਰ ਇਹ ਹੈ ਜੀ, ਜਿਹੜਾ ਗਾਣਾ ਜਿਵੇਂ ਹੁਣ ਤੁਹਾਡੇ ਫੋਨ 'ਚ ਡਾਊਨਲੋਡ ਹੋ ਗਿਆ ਜੀ, ਉਹਦਾ ਕੋਈ ਹੱਲ ਨਹੀਂ ਹੈਗਾ।
ਉਹ ਅਸੀਂ ਬਾਈ ਜੀ ਡੀਸੀ ਸਾਹਿਬ ਨੂੰ ਕੱਲ ਨੂੰ ਅਸੀਂ ਮੰਗ ਪੱਤਰ ਦੇ ਰਹੇ ਹਾਂ, ਕਿਉਂਕਿ ਬਾਈ ਜੀ ਹੁਣ ਤੁਸੀਂ ਲੋ, ਕੱਲ ਅਸੀਂ ਵਿਆਹ ਜਾਣਾ ਸੀ ਤਿੰਨ ਸਰਪੰਚਾਂ ਨੇ।
ਜੀ ਜੀ।
ਅਸੀਂ ਬਾਈ ਜੀ ਸਗਨ ਕਿਸੇ ਦੇ ਥਰੂ ਭੇਜਿਆ ਕਿਉਂਕਿ ਬਾਈ ਜੀ ਕਾਰਨ ਇਹ ਆ, ਕੱਲ ਨੂੰ ਅਸੀਂ ਦੁਬਾਰੇ ਪੰਗਾ ਲਾਵਾਂਗੇ, ਸਾਡੇ ਜੇ ਕਮੀਆਂ ਹੋਣਗੀਆਂ ਅਸੀਂ ਵੀ ਹਾਰਾਂਗੇ, ਕਿਉਂਕਿ ਜਿੱਤ ਸੌਰੀ ਹਾਰ ਹਾਜ਼ਮ ਨਹੀਂ ਹੁੰਦੀ ਹੈ ਨਾ ਜੀ।
ਜੀ ਜੀ।
ਮਤਲਬ ਇਹ ਕੱਲ ਨੂੰ ਜਾਵਾਂਗੇ, ਅਗਲਾ ਦੇਖ ਕੇ ਅਗਲਾ ਕਹਿੰਦਾ ਆਉਂਦਾ ਯਾਰ ਲਵਾ ਗੀਤ 150 ਰੁਪਏ ਡੀਜ਼ਲ ਨੂੰ ਦੇ।
ਠੀਕ ਹੈ, ਠੀਕ ਹੈ।
ਉੱਥੇ ਬਾਈ ਜੀ ਉੱਥੇ ਵਜ੍ਹਾ ਕੀ ਹੈ ਬਾਈ?
ਪਰ ਲੱਗ ਜਾਏਗਾ।
ਵਜ੍ਹਾ ਫਿਰ ਉੱਥੇ ਕਿਉਂਕਿ ਤੁਸੀਂ ਆਣ ਬਾਣ ਸ਼ਾਨ ਹੋ, ਵਜ੍ਹਾ ਤੁਹਾਡੀ ਬਣ ਗਈ ਹੈ।
ਨਹੀਂ, ਨਹੀਂ, ਠੀਕ ਹੈ।
ਉੱਥੇ ਮਰਨ ਮਰਾਉਣ ਵਾਲਾ ਕੰਮ ਹੋ ਜਾਂਦਾ।
ਜੀ ਜੀ। ਨਹੀਂ ਨਹੀਂ ਬਾਈ, ਲੱਗ ਜਾਣੀ ਕੱਲ ਨੂੰ, ਕੱਲ ਨੂੰ ਬੀਪ ਲੱਗ ਜਾਣੀ ਨਾ।
ਹਾਂ, ਸਵੇਰੇ ਮਾਰਨਿੰਗ ਲੱਗ ਜੂ।
ਸਵੇਰੇ ਮਾਰਨਿੰਗ।
ਇੱਕ ਬਾਈ ਜੀ
ਬਾਈ
ਵੀਰੇ ਪਹਿਲਾਂ ਪਰਮਾਤਮਾ ਦੀ ਪਤਾ ਨਾ ਤੁਹਾਡੇ ਕਿੰਨੀ ਕੁ ਮਿਹਰ ਆ ਜਿਹੜੀ ਮਾਲਕ ਨੇ ਇੰਨੀ ਤੁਹਾਨੂੰ ਸੋਭਾ ਦਿੱਤੀ ਆ। ਵੀਰੇ ਬਣੇ, ਮੇਰੀ ਪਰਸਨਲੀ ਰਿਕੁਐਸਟ ਆ ਤੈਨੂੰ, ਅੱਗੇ ਤੋਂ ਕਿਸੇ ਵੀ ਇਹੋ ਜਿਹੇ ਵਿਵਾਦ 'ਚ ਫਸਣ ਤੋਂ ਪਹਿਲਾਂ ਤੂੰ 10 ਵਾਰੀ, 20 ਵਾਰੀ, 100 ਵਾਰੀ ਸੋਚ।
ਨਹੀਂ ਬਾਈ, ਮੈਂ ਤੁਹਾਨੂੰ ਦੱਸਦਾ।
ਆਪਾਂ ਆਪਾਂ ਨੂੰ ਪਤਾ ਵੀ ਨਿੱਕਾ ਜਿਹਾ ਸਾਥ ਕੋਈ ਕਈ ਵਾਰੀ ਆਪਣੇ ਲਈ ਵੱਡੀ ਗੱਲ ਬਣ ਜਾਂਦੀ।
ਹੁਣ ਤੁਸੀਂ ਮੇਰਾ ਗਾਣਾ ਸੁਣੋ। ਤੁਹਾਨੂੰ ਮੈਂ ਦੱਸਦਾ। ਮੇਰਾ ਗਾਣਾ ਸੁਣੋ।
ਹੁੰਦਾ ਨਾ ਬੰਦਾ, ਹੋ ਸਕਦਾ ਕੋਈ ਹਾਰਿਆ ਹੋਇਆ ਸਰਪੰਚ ਵਾਲਾ ਕਹਿੰਦਾ ਵੀ ਚੱਕ ਦੇ ਕੰਮ।
ਮੇਰਾ ਹੁਣ ਗਾਣਾ, ਮੇਰਾ ਗਾਣਾ ਸੁਣੋ ਜੀ। ਮੇਰਾ ਗਾਣਾ ਕੀਤਾ ਹੋਇਆ ਪੰਜਾਬ ਦੇ ਇਤਿਹਾਸ ਤੇ, ਗੁਰੂਆਂ ਦੇ ਜਿੰਨੇ ਸਿੰਘ ਸ਼ਹੀਦ ਹੋਏ ਆ। ਮੈਂ ਗਾਣਾ ਕੀਤਾ, ਮੇਰਾ ਗਾਣਾ ਕੱਲ ਜਾਂ ਪਰਸੋਂ ਨੂੰ ਆਉਣਾ ਜੀ। ਉਹ ਗਾਣਾ ਮੈਂ ਇਸੇ ਚੀਜ਼ ਕਰਕੇ ਰੋਕ ਲਿਆ ਵੀ ਉਹ ਪਹਿਲਾਂ ਸਿੱਖ ਬੁੱਧੀਜੀਵੀਆਂ ਨੂੰ, ਜਿਹੜੇ ਬੰਦੇ ਮਤਲਬ ਆਪਣੇ ਸਿੱਖ ਜਥੇਬੰਦੀਆਂ ਵਾਲੇ ਨੇ, ਮੈਂ ਉਹਨਾਂ ਨੂੰ ਸੁਣਾਉਂਗਾ ਵੀ ਕੱਲ ਨੂੰ ਹਨਾ ਵੀ ਦੁਬਾਰੇ ਇਹ ਚੀਜ਼ ਕੋਈ ਵਿਵਾਦ ਨਾ ਮੈਂ ਪਰ ਉਹ ਗਾਣਾ ਇਤਿਹਾਸਕ ਹੈ ਜੀ।
ਕਿਸੇ ਵਿਵਾਦ
ਅਸੀਂ ਵੀਡੀਓ ਤੇ ਲਾਈ ਬੈਠੇ ਆ, 7-8 ਲੱਖ, 10 ਲੱਖ ਰੁਪਈਆ, ਮਤਲਬ 15-16 ਲੱਖ ਰੁਪਈਆ ਲੱਗਿਆ ਵਾ ਗਾਣੇ ਤੇ। ਮੈਂ ਉਹ ਗਾਣਾ ਫੇਰ ਵੀ ਰੋਕ ਲਿਆ, ਮੈਂ ਕਿਹਾ ਨਹੀਂ ਯਾਰ, ਕਾਹਨੂੰ ਕੋਈ ਵਿਵਾਦ ਹੋ ਗਿਆ ਮਾੜਾ।
ਇਹ ਤੋਂ ਵੱਡਾ ਵਿਵਾਦ ਨਾ ਹੋ ਜਾਵੇ।
ਤੁਹਾਡਾ ਜਿਹੜਾ ਆਪਣਾ ਇੰਸਟਾ ਪੇਜ ਆ, ਉਹਦੇ ਤੇ ਤੁਹਾਡੀਆਂ ਆਪਦੀਆਂ ਰੀਲਾਂ ਵੀ ਪਈਆਂ ਵੀਆਂ ਨੇ।
ਨਹੀਂ, ਉਹ ਤਾਂ ਮੈਂ ਰਿਮੂਵ ਕਰ ਦਿੰਦਾ ਜੀ, ਲਓ ਤੁਸੀਂ ਉਹ।
ਤੇ ਤੁਹਾਡੇ ਜਿਹੜੇ ਪੇਜ ਤੋਂ ਪਈਆਂ ਨੇ
ਇੱਕ ਬਾਈ ਜੀ, ਤੁਸੀਂ ਲਾਈਵ ਹੋ ਕੇ ਮੇਰਾ ਭਰਾ ਬਣ ਕੇ ਬੇਨਤੀ ਕਰ ਦਿਓ ਵੀ ਭਾਈ ਇਹ ਮੇਰਾ ਕਰਕੇ ਮਸਲਾ ਹੁੰਦਾ, ਮੈਨੂੰ ਚਾਹਣ ਵਾਲੇ ਵੀ ਜੇ ਤੁਸੀਂ ਮੈਨੂੰ ਚਾਹੁੰਦੇ ਹੋ, ਇੰਨਾ ਕੁ ਮਾਨ ਸਤਿਕਾਰ ਦਿੱਤਾ, ਤਾਂ ਇਹਨੂੰ ਤੁਸੀਂ ਡਿਲੀਟ ਕਰ ਦਿਓ, ਕਿਤੇ ਵੀ ਡੀਜੇ ਤੇ ਜਾਂ ਕਿਸੇ ਵੀ ਟਰੈਕਟਰ ਟਰਾਲੀ ਤੇ ਨਹੀਂ ਚਲਾਉਣਾ।
ਨਾ ਨਾ, ਉਹ ਮੈਂ ਕੋਈ ਨਹੀਂ, ਮੈਂ ਸਟੋਰੀ ਪਾ ਦਿੰਦਾ।
ਅਸੀਂ ਸਾਡੇ ਕੋਲੇ ਵੀ ਹਜੇ ਤੱਕ ਜਿੰਨੇ ਬੰਦੇ ਉਸ ਤੋਂ ਤੁਹਾਡਾ ਅਸੀਂ ਇੱਕ ਹਫ਼ਤਾ
ਇੱਕ ਬਾਈ ਜੀ ਬੇਨਤੀ ਹੋਰ ਸੀ ਗੁਲਾਬ ਸਿੱਧੂ ਬਾਈ ਜੀ, ਕਈ ਵਾਰੀ ਆਇਆ ਹੁੰਦਾ ਵੀ ਪਤਾ ਨਹੀਂ ਸਾਰੇ ਸਰਪੰਚ ਅੱਗੇ ਕੁਛ ਇਦਾਂ ਦਾ ਬੋਲਣਗੇ। ਦੇਖੋ ਯਾਰ, ਅਸੀਂ ਵੀ ਤੁਹਾਡੇ, ਤੁਸੀਂ ਸਾਡੇ ਤੋਂ ਛੋਟੇ ਵੱਡੇ ਆ। ਦੇਖੋ ਅਸੀਂ ਮੇਨ ਮੇਨ 5-10 ਕੇ ਸਰਪੰਚ ਹੀ ਆਇਆ ਹਨਾ, ਵੀ ਕੱਲ ਨੂੰ ਅਸੀਂ ਰੱਖਿਆ ਹੋਇਆ ਸੀਗਾ ਪ੍ਰੋਗਰਾਮ ਇੱਥੇ ਡੀ ਸਾਹਿਬ ਨੂੰ, ਕਿਉਂਕਿ ਅਸੀਂ ਬਾਈ ਜਿਹੜਾ ਚਲੋ ਠੀਕ ਆ, ਤੁਸੀਂ ਸੈਟੀਸਫਾਈ ਹੋ ਗਏ।
ਜੀ ਜੀ ਜੀ
ਕੱਲ ਨੂੰ ਵੀ ਜਿੰਨੇ ਵੀ ਸਰਪੰਚ ਆ ਸਾਡੇ, ਦੇਖੋ ਏਦਾਂ ਹੀ ਰਿਸਪੈਕਟੇਬਲ ਆ ਸਾਰੇ ਹਨਾ ਜੀ। ਸਾਨੂੰ ਮੋਹਤਵਾਰ ਲੋਕਾਂ ਨੇ ਸਾਨੂੰ ਮੋਹਤਵਾਰ ਬਣਾਇਆ, ਸਾਰੇ ਅਸੀਂ ਰਿਸਪੈਕਟ ਕਰਦੇ ਇੱਕ ਦੂਜੇ ਦੀ। ਕੱਲ ਨੂੰ ਬਾਈ ਤੁਸੀਂ ਟਾਈਮ ਕੱਢੋ ਵਿੱਚ ਦੀ ਹਨਾ, ਇਸੇ ਤਰ੍ਹਾਂ ਹੀ ਆ ਕੇ, ਕਿਉਂਕਿ ਅਸੀਂ ਵੀ ਕਹਿੰਦੇ ਵੀ ਭਾਈ
ਕੱਲ ਨੂੰ ਨਾ ਜੀ, ਕੱਲ ਦੀ ਤਾਂ ਮੇਰੀ ਮਜਬੂਰੀ ਹੈ, ਤੁਹਾਡੇ ਪੈਰੀ ਹੱਥ ਲਾ ਕੇ ਪਤਾ ਕੀ ਹੈ ਜੀ, ਕੱਲ ਨੂੰ ਮੇਰਾ ਨਾ ਜੀ ਮੈਂ ਮੇਰੀ
ਨਹੀਂ ਨਹੀਂ ਨਹੀਂ।
ਸ਼ੂਟਿੰਗ ਆ ਜੀ, ਉੱਥੇ
ਫਿਲਮ ਦਾ shoot
ਅਸੀਂ ਬਾਈ ਜੀ ਐਂ ਕਰਦੇ ਆ, ਕੱਲ ਨੂੰ ਅਸੀਂ ਮੰਗ ਪੱਤਰ ਦੇ ਦਿੰਦੇ ਆ ਵੀ ਅਸੀਂ ਭਾਈ ਮੰਗ ਪੱਤਰ ਮੰਗਦੇ ਵੀ ਆਹ ਚੀਜ਼ ਸਾਡੇ ਬੰਦ ਹੋਣੇ ਚਾਹੀਦੇ ਆ, ਉਹ ਤੁਸੀਂ ਕਰ ਹੀ ਰਹੇ ਹੋ।
ਜੀ ਹਾਂ, ਉਹ
ਉਸ ਤੋਂ ਬਾਅਦ ਬਾਈ ਜੀ ਕਾਰਨ ਕੀ ਆ, ਅਸੀਂ ਮਾਫੀ ਮੰਗਾਉਣੀ ਜਾਂ ਤੁਹਾਡੇ ਮੰਗਣ ਨਾਲ ਕੋਈ ਛੋਟੇ ਵੱਡਾ ਨਹੀਂ ਹੁੰਦਾ, ਨਾ ਕੋਈ ਸਟਾਰ ਲੱਗਣਾ ਜਾਂ ਲੈਣੇ ਆ ਹਨਾ ਬਾਈ?
ਜੀ, ਤੁਹਾਨੂੰ ਮੈਂ ਦੱਸਦਾ, ਮੈਂ ਉਸੇ ਚੀਜ਼ ਕਰਕੇ ਅਸੀਂ ਵੀਡੀਓ ਪਾਈ ਆ ਵੀ ਮੈਂ ਮਾਫੀ ਮੰਗਣ ਨਾਲ ਛੋਟਾ ਨਹੀਂ ਹੋ ਰਿਹਾ ਤੇ ਮੈਨੂੰ ਮਾਫ ਕਰਨਾ ਤੁਸੀਂ ਛੋਟੇ ਨਹੀਂ ਹੋ।
ਜੀ, ਜੀ।
ਚਲੋ ਆਪਣਾ ਭਰਾ, ਆਪਾਂ ਇੱਥੇ ਹੀ ਰਹਿਣਾ।
ਗਲਤੀ ਮੰਨ ਲੈਣੀ ਵੱਡੀ ਹੁੰਦੀ ਹੈ।
ਹਾਂ।
ਗਲਤੀ ਮੰਨੀ
ਨਾਲੇ ਬਾਈ ਪਤਾ ਕੀ ਹੈ, ਜ਼ਿੰਦਗੀ ਦਾ ਕੋਈ ਪਤਾ ਨਹੀਂ।
ਅਗਲਾ ਬਾਈ ਰੌਲਾ ਪਤਾ
ਰਾਜਵੀਰ ਜਵੰਦਾ ਆਪਣਾ ਭਰਾ, ਕੋਈ ਪਤਾ ਨਹੀਂ ਬਾਈ।
ਹਾਂ, ਬਿਲਕੁਲ ਬਾਈ।
ਬਾਈ ਜੀ ਕੱਲ ਅਸੀਂ ਨਾ ਬੋਲਣ ਲੱਗੇ ਸੀ ਜਦੋਂ ਕੱਲ ਅਸੀਂ ਪੱਤਰਕਾਰ ਸਾਹਿਬ ਆਏ ਹੋਏ ਸੀ ਵੀ ਉਹਨਾਂ ਵਾਸਤੇ ਅਸੀਂ ਕਿੰਨਾ ਕੁ ਦਿਲ ਝੰਜੋਲੇ ਗਏ ਆ।
ਜੀ ਜੀ।
ਤੇ ਬਾਈ ਜੀ ਅੱਜ ਤੁਸੀਂ ਤਾਂ ਸਾਡੇ ਘਰਾਂ ਦੀ ਸ਼ਾਨ ਬਾਣ ਹੋ, ਰੱਬ ਨਾ ਕਰੇ 19 21 ਹੋ ਗਈ, ਅਗਲਾ ਕਹਿੰਦਾ ਯਾਰ ਸਰਪੰਚ ਐ ਕਰਦੇ ਸੀ।
ਬਾਈ ਪਤਾ ਕੀ ਹੈ ਜੀ, ਲੱਗਦਾ ਮੈਨੂੰ ਬਹੁਤ ਸੀਰੀਅਸ ਲੈਵਲ
ਨੇੜੇ ਹੀ ਰਹਿੰਦਾ ਗੁਲਾਬ ਸਿੱਧੂ, ਅਸੀਂ ਗੱਲ ਹਾਂ ਜੀ ਨਾਲ ਕਰਦੇ।
ਮੈਨੂੰ
ਪਹਿਲੀ ਗੱਲ ਤਾਂ ਤੁਸੀਂ ਸਾਡੇ ਬਰਨਾਲੇ ਦੀ ਸ਼ਾਨ ਬਾਨ ਹੋ ਬਾਈ, ਨਾ ਇੰਨਾ ਉੱਚਾ ਚੱਕ ਰਹੇ ਹੋ, ਕਿਉਂਕਿ ਬਰਨਾਲੇ ਦੇ ਕਲਾਕਾਰ ਬਹੁਤ ਹਿੱਟ ਅਸੀਂ ਤੈਨੂੰ ਸਪੋਰਟ ਕਰਦੇ ਆ, ਸਾਰੇ ਭਰਾ ਤੈਨੂੰ ਸਪੋਰਟ ਕਰਦੇ ਆ, ਕੋਈ ਇਹੋ ਜਿਹੀ ਗੱਲ ਨਹੀਂ।
ਤੇ ਚਪੇੜ ਮਾਰੀ ਆ।
ਬਹੁਤ
ਬਸ ਇਸ ਕਾਰਨ ਸਾਰਿਆਂ ਦਾ ਦਿਲ ਦੁਖਿਆ।
ਨਹੀਂ, ਇਹ ਗੱਲ
ਸਫਾਈ ਕਰ
ਸਾਨੂੰ ਤੁਸੀਂ ਟਾਈਮ ਦੇ ਦਿਓ ਬਾਈ, ਹਨਾ?
ਤੁਸੀਂ ਕੱਲ ਨੂੰ
ਸਾਨੂੰ ਸਾਹਿਬ ਤੁਸੀਂ ਟਾਈਮ ਦੇ ਦਿਓ।
ਤੁਸੀਂ ਮੈਨੂੰ ਤੁਹਾਡਾ ਨੰਬਰ ਦੇ ਦਿਓ ਜੀ, ਜਿਹੜੇ ਮੇਨ ਬੰਦੇ ਹੋ ਤੁਸੀਂ।
ਨੰਬਰ ਨੋਟ ਕਰ ਲਓ ਤੁਸੀਂ।
ਸੋ ਕੱਲ ਨੂੰ ਜਦੋਂ ਗਾਣਾ ਅਪਡੇਟ ਹੋ ਗਿਆ, ਮਾੜਾ ਜਿਹਾ ਸੁਣਾਈ ਜਾਣਾ।
ਜੋ ਆਪਾਂ ਗੱਲ ਆਪਣੇ ਚ ਹੋ ਗਈ ਭਾਵੇਂ ਫਿਰ ਦੂਜੇ ਬੰਦੇ ਸਾਥ ਹੋ ਜਾਣਗੇ।
ਸੁਣ ਲੈ, ਮੈਂ 2 ਮਿੰਟ, 2 ਮਿੰਟ ਸੁਣਾਂਗੇ ਜ਼ਰੂਰ ਕੋਈ ਗੱਲ ਨਹੀਂ।
ਬਾਈ ਜੀ, ਚਲੋ ਇਹਨਾਂ ਦਾ ਬੇਨਤੀ ਕਰ ਲਈ ਕਹਿੰਦੀ, ਹੁਣ ਮੈਂ ਛੋਟੀ ਮੈਂ ਵੀ ਗੱਲ ਕਰਦਾ। ਦੇਖੋ, ਅਸੀਂ ਵੀ ਪੱਤਰਕਾਰ, ਨੈਸ਼ਨਲ ਪੱਤਰਕਾਰ ਹਾਂ। ਦੇਖੋ, ਤੁਹਾਡੇ ਹੁਣ ਵਿਆਹ ਕੀਤਾ, ਸਾਨੂੰ ਵੀ ਬਹੁਤ ਖੁਸ਼ੀ ਜਿਹੜੀ ਯਾਰ ਬਾਈ ਨੇ ਯਾਰ 23 ਕੁੜੀ ਨਾਲ ਬਹੁਤ ਵਧੀਆ ਕੀਤਾ ਕੰਮ। ਦੇਖੋ, ਅਸੀਂ ਤੁਹਾਡੇ ਗੁਰੂ ਘਰ ਤੋਂ ਚੱਲ ਕੇ ਤੁਹਾਡੇ ਘਰ ਤੱਕ ਪਹੁੰਚੇ, ਬੰਦਿਆਂ ਨੇ ਯਾਰ ਗੇਟ ਬੰਦ ਕਰ ਲਏ। ਦੱਸੋ ਯਾਰ, ਤੁਹਾਡੇ ਨਾਲ ਗਿਆ ਮੈਂ ਬਾਈ ਜੀ, ਸਟੋਰੀ ਤੁਸੀਂ ਆਪਦੀ ਚੈੱਕ ਕਰੋ, ਤੁਹਾਡੇ ਨਾਲ ਮੈਂ ਤੁਰ ਰਿਹਾ ਜ਼ਿਆਦਾ ਤੁਹਾਡੇ।
ਉਹ ਮੈਂ ਤੁਹਾਨੂੰ ਦੱਸਦਾ ਬਾਈ, ਮੈਨੂੰ ਮੇਰੀ ਤਾਂ ਸੁਣੋ।
ਚਲੋ ਬਾਈ, ਪਤਾ ਕੀ ਸਾਨੂੰ ਸਿਸਟਮ।
ਮੇਰੀ ਤਾਂ ਸੁਣੋ ਬਾਈ।
ਪੂਰੇ ਜ਼ਿਲ੍ਹੇ ਦੇ ਯਾਰ ਉਹ
ਵੱਡੇ ਬਾਈ, ਤੁਸੀਂ ਮੇਰੀ ਸੁਣੋ, ਮੈਨੂੰ ਬਾਈ ਬਹੁਤ ਸੀਰੀਅਸ ਲੈਵਲ ਤੇ ਥ੍ਰੈਟ ਆ, ਤੁਸੀਂ ਸਮਝਦੇ ਹੋ ਬਾਈ, ਮੈਨੂੰ ਇੰਨਾ ਸੀਰੀਅਸ ਲੈਵਲ ਤੇ ਥ੍ਰੈਟ, ਚਲੋ ਚਲਾਈ ਬੈਠੇ ਹੋ, ਪਰ ਪਤਾ ਕੀ ਆ ਬਾਈ, ਮੈਂ ਹੁਣ ਕਈ ਬੰਦੇ ਘਰੇ ਆਉਣ ਕਰਕੇ ਗੁੱਸੇ ਹੋ ਜਾਂਦੇ ਆ।
ਅਵਾਰਡ।
ਮੇਰੀ ਮਾੜੀ ਜਿਹੀ ਵੀ 19 21 ਹੋ ਗਈ ਬਾਈ, ਮੇਰਾ ਪਰਿਵਾਰ ਰੁਲ ਜੂ ਪਿੱਛੇ, ਮੈਂ ਇਕੱਲਾ ਹੀ ਆ ਕਮਾਉਣ ਕਰਨ ਵਾਲਾ, ਹਨਾ। ਹਾਂ ਬਾਈ, ਉਹ ਚੀਜ਼ ਹੋਰ ਕੋਈ ਚੱਕਰ ਨਹੀਂ।
ਬਾਈ ਸਾਡੇ ਨਹੀਂ ਬਾਈ, ਆਈਡੀਆਂ ਬਗੈਰ ਸਾਡੇ ਹੱਥ 'ਚ ਇਦਾਂ ਆਏ, ਤੁਹਾਡੀ ਸਟੋਰੀ ਵੀ ਦੇਖ ਸਕਦੇ ਹੋ, ਆਈਡੀਆਂ ਸਾਡੇ ਹੱਥ 'ਚ ਹੀ ਫੜੀਆਂ ਮਿਲਿਆ ਬਾਈ ਮੈਂ, ਤੁਸੀਂ ਮਨਾ ਕਰ ਮਿਲਿਆ, ਮਨਾ ਕੀਤਾ
ਤੁਸੀਂ ਉਦੋਂ ਹੀ ਮਿਲ ਲੈਂਦੇ ਸਾਨੂੰ।
ਤੁਹਾਨੂੰ ਤਾਂ ਬਈ ਆਉਣੇ ਤੁਸੀਂ ਉੱਪਰਲੇ ਲੈਵਲ ਤੇ।
ਅਸੀਂ ਤਾਂ ਅਵਾਰਡ ਵੀ ਅਵਾਰਡ ਦੇਣਾ ਸੀ।
ਮੈਂ ਕਰਦਾ ਹੈਗਾ, ਉਹ ਕਰਦੇ ਸਰਕਾਰਾਂ ਨੇ ਸਾਨੂੰ।
ਕੋਈ ਨਹੀਂ, ਅਗਲੇ ਵਿਆਹਾਂ ਤੇ ਆ
ਨਹੀਂ, ਉਹ ਨਹੀਂ ਯਾਰ ਬਈ, ਨੀਵੀਂ ਏਰੀਆ ਨੇ ਅਵਾਰਡ ਦੇਣਾ ਸੀ, ਅਸੀਂ ਤੁਹਾਡਾ ਨਾਂ ਰੱਖਿਆ। ਹੁਣ ਤਾਲਮੇਲ ਤਾਂ ਯਾਰ ਨਹੀਂ ਯਾਰ, ਫਿਰ ਅਸੀਂ ਫਿਰ ਹਾਰ ਕੇ ਹੋਰ ਨੂੰ ਦਵਾਇਆ ਉੱਥੇ। ਲਾਓ ਯਾਰ।
ਬਾਈ ਲਓ ਯਾਰ, ਪ੍ਰਧਾਨ ਜੀ।
ਅੱਛਾ ਅੱਛਾ,
ਇਹਨਾਂ ਨੂੰ
ਕਹਿੰਦਾ ਲੈ ਕੇ ਸਰਪੰਚ
ਲਿਆਓ ਦੇ।
ਚੇਪ ਲਾ ਲਾ ਥੱਪ।
ਆਪਦਾ
ਲਓ ਜੀ।